ਹਾਂਜੀ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਲੋ ਜੀ, ਇੱਕ ਹੋਰ ਗਾਣਾ ਤੁਹਾਡੇ ਸਾਹਮਣੇ ਲੈ ਕੇ ਆਇਆ ਮੈਂ, ਬਹੁਤ ਹੀ ਵਧੀਆ ਗਾਣਾ ਲਿਖਿਆ ਇੱਕ ਹੋਰ। ਉਮੀਦ ਕਰਦਾ ਤੁਹਾਨੂੰ ਪਸੰਦ ਆਏਗਾ, ਸਾਰਿਆਂ ਨੂੰ ਪਸੰਦ ਆਏ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਕੁਝ ਦੋ ਕੁ ਲਾਈਨਾਂ ਨੇ ਬਣਾਈਆਂ, ਜੋ ਪਸੰਦ ਆਏ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਯਾਰ, ਸਪੋਰਟ ਕਰਿਆ ਕਰੋ, ਲਾਈਕ, ਸ਼ੇਅਰ, ਕਮੈਂਟ। ਸਾਰੀ ਸਾਰੀ ਰਾਤ ਨੀ ਮੈਂ ਜਾਗ ਕੇ ਲੰਘਾਵਾਂ, ਤੈਨੂੰ ਕਿੰਨਾ ਨੀ ਮੈਂ ਮਿਸ ਕਰਦਾ। ਹਾਂ, ਸਾਰੀ ਸਾਰੀ ਰਾਤ ਨੀ ਮੈਂ ਜਾਗ ਕੇ ਲੰਘਾਵਾਂ, ਤੈਨੂੰ ਕਿੰਨਾ ਨੀ ਮੈਂ ਮਿਸ ਕਰਦਾ। ਓ ਪਾਈ ਬਟੂਏ 'ਚ ਤੇਰੀ ਨੀ ਮੈਂ ਨਿੱਕੀ ਜਿਹੀ ਫੋਟੋ ਵੇ, ਫੋਟੋ ਨੂੰ ਵੀ ਕਿਸ ਕਰਦਾ। ਤੇਰੇ ਬਿਨਾਂ ਲੱਗਦਾ ਨੀ ਦਿਲ ਸੋਹਣੀਏ, ਨੀ ਜਾਨ ਨਿਕਲਦੀ ਜਾਂਦੀ ਐ, ਨੀ ਜਦ ਤੂੰ ਨਜ਼ਰ ਨਾ ਆਵੇ ਨੀ, ਓ ਜਿੰਦ ਮੇਰੀ ਵੱਢ ਵੱਢ ਖਾਂਦੀ ਐ। ਅੱਖੀਆਂ ਚੋਂ ਮੇਰੀ ਉਦੋਂ ਆ ਜਾਂਦਾ ਪਾਣੀ ਜਦ ਬਟਨ ਮੈਂ ਟਿੱਚ ਕਰਦਾ। ਹਾਂ, ਸਾਰੀ ਸਾਰੀ ਰਾਤ ਨੀ ਮੈਂ ਜਾਗ ਕੇ ਲੰਘਾਵਾਂ, ਤੈਨੂੰ ਕਿੰਨਾ ਨੀ ਮੈਂ ਮਿਸ ਕਰਦਾ। ਓ ਪਾਈ ਬਟੂਏ 'ਚ ਤੇਰੀ ਨੀ ਮੈਂ ਨਿੱਕੀ ਜਿਹੀ ਫੋਟੋ ਦੇਖ, ਫੋਟੋ ਨੂੰ ਵੀ ਕਿਸ ਕਰਦਾ। ਵਧੀਆ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਵਲੋਗ ਵੀ ਆਪਣੇ ਆਉਂਦੇ ਰਹਿਣਗੇ ਤੇ ਵਲੋਗ ਤੇ ਰੂਟੀਨ 'ਚ ਆਉਂਦੇ ਰਹਿਣਗੇ, ਉਹ ਕੋਈ ਚੱਕਰ ਨਹੀਂ। ਬਾਕੀ ਇਹ ਗਾਣਾ ਜੇ ਵਧੀਆ ਲੱਗਿਆ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।